ਮੈਂ ਸਰਕਾਰ ਨੂੰ ਤੇ ਸਾਰੇ ਜਿੰਨੇ ਅਫੀਸ਼ੀਅਲਸ ਕੰਸਰਨਡ ਹੈ, ਮੈਂ ਸਭ ਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਚੇਤਾਵਨੀ ਦੇਣਾ ਚਾਹੁੰਦੀ ਹਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਸਰਦਾਰ ਬਲਕੌਰ ਸਿੰਘ ਜੀ ਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਉੱਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਆਖਿਆ ਕਿ ਸਾਡੇ ਨਵ ਜੰਮੇ ਬੱਚੇ ਪ੍ਰਤੀ ਸਰਕਾਰ ਤੇ ਪ੍ਰਸ਼ਾਸਨ ਸਾਨੂੰ ਬਹੁਤ ਹੀ ਤੰਗ ਤੇ ਪਰੇਸ਼ਾਨ ਕਰ ਰਿਹਾ। ਤੇ ਉੱਥੇ ਦੋਸਤੋ, ਹੁਣ ਰਾਜਾ ਵੜਿੰਗ ਦੀ ਵਾਈਫ Amrita Warring ਨੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਅਤੇ ਨਵਜੰਮੇ ਬੱਚੇ ਪ੍ਰਤੀ ਆਪਣੇ ਕੁਝ ਨਿੱਜੀ ਵਿਚਾਰ ਸਾਂਝੇ ਕੀਤੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ, ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਸਿੱਧੂ ਜੀ ਨੇ ਆਪਦੀ ਵੀਡੀਓ ਪਾ ਕੇ ਆਪਾਂ ਸਾਰਿਆਂ ਨੂੰ ਜਾਣੂ ਕਰਵਾਇਆ। ਸਰਕਾਰ ਉਹਨਾਂ ਨੂੰ ਉਹਨਾਂ ਦੇ ਬੱਚਾ ਹੋਣ ਤੋਂ ਬਾਅਦ ਉਹਨਾਂ ਤੋਂ ਕਾਗਜ਼ਾਤ ਮੰਗ ਰਹੀ ਹੈ, ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ। ਮੈਂ ਸਰਕਾਰ ਨੂੰ ਤੇ ਸਾਰੇ ਜਿੰਨੇ ਅਫੀਸ਼ੀਅਲਸ ਕੰਸਰਨਡ ਹੈ, ਮੈਂ ਸਭ ਨੂੰ ਸਖਤ ਸ਼ਬਦਾਂ ਦੇ ਵਿੱਚ ਇਹ ਚੇਤਾਵਨੀ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਤੁਹਾਡੇ ਇਸ ਰਵੱਈਏ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ। ਉਸ ਪਰਿਵਾਰ ਨੇ ਬਹੁਤ ਕੁਝ ਬਰਦਾਸ਼ਤ ਕੀਤਾ ਹੈ, ਆਪਦਾ ਇੱਕ ਹੀਰਾ ਬੱਚਾ ਗਵਾਇਆ ਹੈ, ਪੰਜਾਬ ਨੇ ਆਪਦਾ ਇੱਕ ਪੁੱਤ ਗਵਾਇਆ ਸੀ ਤੇ ਅੱਜ ਜੇ ਉਹਨਾਂ ਦੇ ਘਰੇ ਵਾਪਸ ਖੁਸ਼ੀਆਂ ਆਈਆਂ ਤਾਂ ਤੁਸੀਂ ਉਹਨਾਂ ਤੇ ਸਵਾਲ ਚੱਕ ਰਹੇ ਹੋ, ਉਹਨਾਂ ਨੂੰ ਵਧਾਈ ਤਾਂ ਤੁਸੀਂ ਲੋਕਾਂ ਨੇ ਕੀ ਦੇਣੀ ਹੈ, ਉਹਨਾਂ ਦੇ ਲਈ ਮੁਸ਼ਕਲਾਂ ਰੋਜ਼ ਖੜੀਆਂ ਕਰ ਰਹੇ ਹੋ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਇਸ ਰਵੱਈਏ ਦੇ ਪਿੱਛੇ ਕਾਰਨ ਕੀ ਹੈ? ਕੀ ਤੁਸੀਂ ਚਾਹੁੰਦੇ ਨਹੀਂ ਸੀ ਕਿ ਉਹਨਾਂ ਦੇ ਬੱਚਾ ਹੋਵੇ? ਤੁਸੀਂ ਉਹਨਾਂ ਨੂੰ ਇਨਸਾਫ ਤਾਂ ਦਵਾ ਨਹੀਂ ਸਕੇ ਤੇ ਅੱਜ ਉਹਨਾਂ ਲਈ ਹੋਰ ਮੁਸ਼ਕਲਾਂ ਪਾ- ਪੈਦਾ ਕਰਕੇ ਇੱਕ ਹੋਰ ਸ਼ੱਕ ਦੇ ਨਜ਼ਰੀਏ ਦੇ ਵਿੱਚ ਆ ਰਹੇ ਹੋ ਸਾਰੇ ਪੰਜਾਬੀਆਂ ਵਾਸਤੇ। ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਕੇ ਆਪਣੀਆਂ ਇਹ ਮੁਸ਼ਕਲਾਂ ਜੋ ਤੁਸੀਂ ਰੋਜ਼ ਸਿੱਧੂ ਪਰਿਵਾਰ ਦੇ ਲਈ ਪੈਦਾ ਕਰ ਰਹੇ ਹੋ, ਕਿਰਪਾ ਕਰਕੇ ਨਾ ਕਰੋ। ਇਹ ਬਹੁਤ ਹੀ ਮਾੜਾ ਹੈ ਤੇ ਮੰਦਭਾਗਾ ਹੈ ਤੇ ਇਹ ਪਰਿਵਾਰ ਦਾ ਅੰਦਰੂਨੀ ਮਸਲਾ ਹੈ। ਉਹਨਾਂ ਦੇ ਘਰੇ ਬੜੀ ਚਿਰ ਬਾਅਦ ਇੱਕ ਚਿਰਾਗ ਜਗਿਆ ਹੈ, ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕੀਤੀ ਹੈ ਤੇ ਤੁਸੀਂ ਬੱਚੇ ਦੇ ਕਾਗਜ਼ਾਤ ਮੰਗ ਰਹੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਸਵਾਲ ਪੁੱਛਦਿਆਂ ਨੂੰ ਵੀ। ਬਹੁਤ ਹੀ ਮਾੜਾ ਰਵੱਈਆ, ਬਹੁਤ ਹੀ ਸ਼ਰਮਸਾਰ ਕਰਨ ਵਾਲਾ ਰਵੱਈਆ ਹੈ ਸਾਡੀ ਪੰਜਾਬ ਸਰਕਾਰ ਦਾ ਤੇ ਇਹਨਾਂ ਅਫੀਸ਼ੀਅਲਸ ਦਾ।